ਹਾਂਜੀ।
ਹਾਂਜੀ ਸਰ।
ਆਪਾਂ ਨਾ ਸਭ ਤੋਂ ਜ਼ਿਆਦਾ ਭਾਜੀ ਹੋਣਾਂ ਦਾ ਸਾਥ ਦੇਣਾ, ਜਸਮੀਤ ਸਿੰਘ ਦਾ। ਵੋਟਾਂ 'ਚ ਵੀ, ਹਰ ਚੀਜ਼ 'ਚ ਆਪਾਂ ਇਹਨਾਂ ਦਾ ਸਾਥ ਦੇਵਾਂਗੇ ਤੇ ਆਪਣੀ ਸਾਰੀ ਪ੍ਰਧਾਨਗੀ ਆ, ਜਿੰਨੇ ਮੇਰੇ ਵੀਰ ਖਲੋਤੇ ਰੇਹੜੀਆਂ ਵਾਲੇ, ਇਹ ਸਾਥ ਦੇਣਗੇ ਆਪਣਾ, ਤੇ ਆਪਾਂ ਵੀ ਖੁਦ ਇਹਨਾਂ ਦੇ ਨਾਲ ਜਿੱਥੇ ਵੀ ਕਹਿਣਗੇ ਆਪਾਂ ਤਿਆਰ।
ਸੰਬੰਧ ਵਿੱਚ ਤੁਸੀਂ ਕੋਈ ਚਾਨਣਾ ਪਾਇਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਭਰਾਵੋ, ਆਪ ਜੀ ਦੇ ਅੱਗੇ ਬੇਨਤੀ ਕਰਦਾ ਵਾਂ, ਜੋ ਭਾਜੀ ਨੇ ਸਰਦਾਰ ਜਸਮੀਤ ਸਿੰਘ ਜੀ ਖਡੂਰ ਸਾਹਿਬ ਹਲਕਾ, ਇਹਨਾਂ ਨੇ ਇਲੈਕਸ਼ਨ ਵਾਸਤੇ ਅਨਾਉਂਸ ਕੀਤਾ ਵਾ।
ਅਨਾਉਂਸ ਕੀਤਾ ਗਿਆ।
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਰਾਤ ਦਿਨ ਇੱਕ ਕਰ ਦਿਓ, ਇਹਨਾਂ ਦੀ ਹੈਲਪ ਕਰਨੀ ਪੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਕੋਈ ਨਹੀਂ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਨਿਸ਼ਾਨ ਸਿੰਘ। ਸਾਡੇ ਹਲਕੇ ਦੇ ਵਿੱਚ ਆਏ ਜੀ ਮਹਾਰਾਜ ਆ ਸਰਦਾਰ ਜਿਸ ਮਤਲਬ ਜੀ ਇਹ ਇੰਚਾਰਜ ਆ ਮਹਾਰਾਜ, ਇਹ ਸਾਡੇ ਹਲਕੇ 'ਚ ਆਏ ਆ। ਸਾਨੂੰ ਇਹ ਆਪਾਂ ਇਹਨਾਂ ਦਾ ਦਿਲੋਂ ਵੱਧ ਕੇ ਸਤਿਕਾਰ ਕਰਦੇ ਆ, ਆਪਾਂ ਇਹਨਾਂ ਦਾ ਸਾਥ ਦੇਵਾਂਗੇ, ਆਉਣ ਵਾਲੇ ਟਾਈਮ 'ਚ ਵੀ ਸਾਥ ਦੇਵਾਂਗੇ। ਅਸੀਂ ਇਹਨਾਂ ਦੇ ਨਾਲ ਆ, ਇਹ ਸਾਡੇ ਨਾਲ ਆ। ਮਹਾਰਾਜ, ਆਪਣੀਆਂ ਰੇਹੜੀਆਂ ਦੇ ਮਸਲੇ 'ਚ ਜਿਹੜੀ ਇਹ ਗੱਲ ਚੱਲਣ ਡਈ ਆ, ਮਹਾਰਾਜ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਸਾਡੀਆਂ ਇਹ ਜਿਹੜਾ ਰੁਜ਼ਗਾਰ ਨਾ ਖੋਇਆ ਜਾਵੇ, ਕਿਉਂਕਿ ਇੱਕ ਰੇਹੜੀ ਦੇ ਮਗਰ ਚਾਰ ਚਾਰ ਜੀ ਜੁੜੇ ਹੋਏ ਨੇ। ਕਿੱਥੋਂ ਕਮਾਊਗਾ, ਕੀ ਖਾਵਾਂਗੇ, ਕੀ ਕਰਾਂਗੇ? ਆਪਣਾ ਹੱਕ ਦਾ ਕਮਾਉਂਦੇ ਹਾਂ, ਆਪਣਾ ਵੀ ਆਪਣਾ ਟਾਈਮ ਪਾਸ ਕਰਦੇ ਹਾਂ। ਅਸੀਂ ਸਰਕਾਰ ਅਗਾੜੀ ਇਹੋ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਰੁਜ਼ਗਾਰ ਨਾ ਖੋਇਆ ਜਾਵੇ। ਇਹੋ ਬੇਨਤੀ ਕਰਦੇ ਸਰਕਾਰ ਅੱਗੇ ਵੀ ਸਾਨੂੰ ਇਹ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਬਹੁਤ ਧੰਨਵਾਦ ਕਰਦੇ ਨਾ ਆਪਣੇ ਸੂਝਵਾਨ ਭਾਜੀ।